ਦਿੱਲੀ ਦੇ ਸਾਬਕਾ ਕਪਤਾਨ ਮਿਥੁਨ ਮਨਹਾਸ ਨੂੰ ਭਾਰਤ ਕ੍ਰਿਕਟ ਕੰਟਰੋਲ ਬੋਰਡ ਯਾਨੀ BCCI ਦਾ ਨਵਾਂ ਪ੍ਰਧਾਨ ਚੁਣਿਆ ਗਿਆ ਹੈ। 45 ਸਾਲ ਦੇ ਮਿਥੁਨ ਨੂੰ ਮੁੰਬਈ 'ਚ ਹੋਈ ਸਾਲਾਨਾ ਜਨਰਲ ਮੀਟਿੰਗ 'ਚ ਰਸਮੀ ਤੌਰ ਤੇ BCCI ਦਾ ਪ੍ਰਧਾਨ ਚੁਣਿਆ ਗਿਆ ਹੈ। ਮਨਹਾਸ ਇਸ ਅਹੁਦੇ ਤੇ ਰੋਜਰ ਬਿੰਨੀ ਦੀ ਥਾਂ ਲੈਣਗੇ, ਜਿਨ੍ਹਾਂ ਦਾ ਕਾਰਜਕਾਲ ਪਿਛਲੇ ਮਹੀਨੇ ਪੂਰਾ ਹੋ ਗਿਆ ਸੀ। ਭਾਰਤੀ ਕ੍ਰਿਕਟ ਵਿੱਚ ਅਜਿਹਾ ਪਹਿਲੀ ਵਾਰ ਹੋਇਆ ਜਦੋਂ ਜੰਮੂ ਕਸ਼ਮੀਰ ਦੇ ਕਿਸੇ ਖਿਡਾਰੀ ਨੂੰ ਇਸ ਅਹੁਦੇ ਲਈ ਚੁਣਿਆ ਗਿਆ ਹੈ। ਰਾਜੀਵ ਸ਼ੁਕਲਾ BCCI ਦੇ ਮੀਤ ਪ੍ਰਧਾਨ, ਸਾਬਕਾ ਸਪਿਨਰ ਰਘੁਰਾਮ ਭੱਟ ਕੈਸ਼ੀਅਰ, ਦੇਵਜੀਤ ਸੇਕੀਆ ਸਕੱਤਰ ਅਤੇ ਤੇਜ ਸਿੰਘ ਭਾਟੀਆ ਜੁਆਇੰਟ ਸਕੱਤਰ ਐਲਾਨੇ ਗਏ ਨੇ। ਠਾਕੁਰ ਅਰੁਣ ਸਿੰਘ ਧੂਮਲ IPL ਦੇ ਚੇਅਰਮੈਨ ਦੀ ਜ਼ਿੰਮੇਵਾਰੀ ਸੰਭਾਲਣਗੇ।
नहीं, डोमेस्टिक क्रिकेट तो हम लगातार बढ़ा रहे हैं। पिछले 3-4 साल में आपने देखा कि डोमेस्टिक क्रिकेट में क्या नहीं किया गया। एक तो सबकी जो पे पैरिटी थी, जो खिलाड़ियों को पैसा मिलता है उसको बढ़ाया गया और जो 14 मैच अगर कोई रणजी के खेलता है तो उसको 1 करोड़ के करीब बराबर पैसा मिलेगा। इतना पैसा कभी जो है डोमेस्टिक क्रिकेट में नहीं दिया गया जितना हम दे रहे हैं। और उसके अलावा।
ਪ੍ਰਧਾਨ ਮੰਤਰੀ ਦਫ਼ਤਰ ਵਿੱਚ ਰਾਜ ਮੰਤਰੀ ਡਾਕਟਰ ਜਤਿੰਦਰ ਸਿੰਘ ਨੇ ਮਨਹਾਸ ਨੂੰ ਵਧਾਈ ਦਿੰਦਿਆਂ ਕਿਹਾ ਹੈ ਕਿ ਡੋਡਾ ਵਰਗੇ ਦੂਰ ਦੁਰਾਡੇ ਜ਼ਿਲ੍ਹੇ ਤੋਂ ਨਿਕਲ ਕੇ ਇਸ ਪੱਧਰ ਤੇ ਪਹੁੰਚਣਾ ਇੱਕ ਵੱਡੀ ਉਪਲਬਧੀ ਹੈ। ਉਹਨਾਂ ਇਸ ਨੂੰ ਜੰਮੂ ਕਸ਼ਮੀਰ ਦੇ ਲਈ ਇੱਕ ਇਤਿਹਾਸਕ ਪਲ ਦੱਸਿਆ ਹੈ।